ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਦੇ ਦਿਨ ਭਾਵ ਸਤਾਈ ਫਰਵਰੀ ਉੱਨੀ ਸੌ ਚੁਰਾਸੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਫੈਸਲੇ ਅਨੁਸਾਰ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ, ਜਿਹੜੀ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਦੱਸਦੀ ਹੈ, ਉਸ ਨੂੰ ਦਿੱਲੀ ਦੀ ਪਾਰਲੀਮੈਂਟ ਅੱਗੇ ਸਾੜਨ ਦਾ ਫੈਸਲਾ ਲਿਆ ਗਿਆ ਸੀ ਤੇ ਜਿਸ ਨੂੰ ਸਾੜਨ ਵਾਲੇ ਪੰਜਾਬ ਦੇ ਮੁੱਖ ਮੰਤਰੀ ਖੁਦ ਪ੍ਰਕਾਸ਼ ਸਿੰਘ ਬਾਦਲ ਸਨ। ਕੱਲ੍ਹ ਦਾ ਬਾਦਲ ਤੇ ਅੱਜ ਦਾ ਬਾਦਲ ਕਿੱਥੇ ਖੜੇ ਹਨ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਾਈ ਫਰਵਰੀ ਨੂੰ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਦੀ ਕਾਪੀ ਦਿੱਲੀ ਦੀ ਪਾਰਲੀਮੈਂਟ ਅੱਗੇ ਸਾੜੀ ਸੀ ਤੇ ਜਿਸ ਨੂੰ ਖੁਦ ਪ੍ਰਕਾਸ਼ ਸਿੰਘ ਬਾਦਲ ਨੇ ਸਾੜਿਆ ਸੀ। ਕੱਲ੍ਹ ਦਾ ਬਾਦਲ ਤੇ ਅੱਜ ਦਾ ਬਾਦਲ, ਇਸ ਦੀ ਤੁਲਨਾ ਤੁਸੀਂ ਕਿੱਦਾਂ ਕਰਦੇ ਹੋ?
ਬੀਬਾ, ਜਿਹੜੀ ਗੱਲ ਤੁਸੀਂ ਕੀਤੀ ਆ ਕਿ ਸਤਾਈ ਫਰਵਰੀ ਉੱਨੀ ਸੌ ਚੁਰਾਸੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਸੀ ਜਿਹੜਾ ਕਿ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ, ਜਿਹੜੀ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਦੱਸਦੀ ਹੈ, ਉਸ ਦੀਆਂ ਕਾਪੀਆਂ ਨੇ ਜਿਹੜੀਆਂ ਉਹ ਪਾਰਲੀਮੈਂਟ ਦੇ ਅੱਗੇ ਸਾੜੀਆਂ ਜਾਣਗੀਆਂ।
ਹਾਂਜੀ, ਜੀ, ਹਾਂਜੀ,
ਤੇ ਡਿਊਟੀ ਲਾਈ ਗਈ ਸੀ ਕਿ ਜਿਹੜੇ ਉਸ ਵੇਲੇ ਦੇ ਵੱਡੇ ਲੀਡਰ ਸੀ, ਜਿਨ੍ਹਾਂ 'ਚ ਬਾਦਲ, ਟੌਹੜਾ, ਬਰਨਾਲਾ, ਲੌਂਗੋਵਾਲ ਉਸ ਵੇਲੇ ਮੋਰਚੇ ਦਾ ਡਿਕਟੇਟਰ ਸੀ, ਸੋ ਇਹਨਾਂ ਤਿੰਨਾਂ ਆਗੂਆਂ ਦੀ ਡਿਊਟੀ ਲਾਈ ਗਈ ਸੀ ਕਿ ਇਹ ਤਿੰਨੇ ਆਗੂ ਦਿੱਲੀ 'ਚ ਜਾ ਕੇ ਪਾਰਲੀਮੈਂਟ ਦੇ ਅੱਗੇ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਦੀਆਂ ਕਾਪੀਆਂ ਸਾੜਨਗੇ।
ਜੀ, ਜੀ।
ਸੋ ਉਸ ਵੇਲੇ ਦੀ ਅਸੀਂ ਗੱਲ ਕਰਦੇ ਹਾਂ ਫਰਵਰੀ ਉੱਨੀ ਸੌ ਚੁਰਾਸੀ ਦੀ, ਤੇ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਲੌ ਆ ਜਿਹੜਾ, ਉਹਨਾਂ ਦੀ ਪਕੜ ਸੀ ਜਿਹੜੀ, ਉਹ ਸਿੱਖ ਸੰਗਤਾਂ 'ਤੇ ਪੂਰੀ ਤਰ੍ਹਾਂ ਬੁਲੰਦ ਹੋ ਚੁੱਕੀ ਸੀ, ਮਜ਼ਬੂਤ ਹੋ ਚੁੱਕੀ ਸੀ।
ਜੀ, ਹਾਂਜੀ,
ਮਤਲਬ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਮ ਆਪਣਾ ਆਗੂ ਪ੍ਰਵਾਨ ਕਰ ਚੁੱਕੀ ਸੀ।
ਹਾਂਜੀ,
ਅਕਾਲੀ ਦਲ ਦੇ ਜਿਹੜੇ ਆਗੂ ਸੀ, ਇਹ ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਸ ਵੇਲੇ ਵੀ ਸੰਗਤਾਂ ਨੇ ਇਹਨਾਂ ਨੂੰ ਨਕਾਰਤਾ ਸੀ।
ਜੀ,
ਤੇ ਜਿਹੜੀ ਗੱਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਰਦੇ ਸੀ, ਲੋਕ ਉਹਨੂੰ ਸੁਣਦੇ ਸੀ ਔਰ ਉਹਦੇ ਪਿੱਛੇ ਚੱਲਦੇ ਸੀ।
ਜੀ,
ਸੋ ਜਦੋਂ ਅਕਾਲੀ ਦਲ ਦੀ ਹਾਲਤ ਇਹ ਹੋ ਗਈ ਤੇ ਜਿਵੇਂ ਮਤਲਬ ਇਹਨਾਂ ਦੀ ਆਦਤ ਦੇ ਅਨੁਸਾਰ ਕਿ ਜਦੋਂ ਇਹ ਅਕਾਲੀ ਆਗੂ ਨੇ ਜਿਹੜੇ, ਇਹਨਾਂ ਨੂੰ ਕੌਮ ਨਕਾਰ ਦਿੰਦੀ ਆ, ਫਿਰ ਇਹਨਾਂ ਨੂੰ ਧਰਮ ਯਾਦ ਆ ਜਾਂਦਾ, ਸਿੱਖ ਮੁੱਦੇ ਯਾਦ ਆ ਜਾਂਦੇ ਨੇ।
ਜੀ, ਹਾਂਜੀ,
ਸੋ ਉਸੇ ਹੀ ਤਰ੍ਹਾਂ ਉਸ ਵੇਲੇ ਅਕਾਲੀ ਦਲ ਨੇ ਇਸ ਗੱਲ ਨੂੰ ਮਜਬੂਰੀ ਸਮਝਦਿਆਂ ਹੋਇਆਂ ਕਿ ਸਿੱਖ ਭਾਵਨਾਵਾਂ ਦੇ ਅਨੁਸਾਰ ਸਿੱਖ ਮੁੱਦਿਆਂ ਨੂੰ ਗਰਮਾਉਣ ਦੇ ਲਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਕੌਮ ਨੂੰ ਕੌਮੀ ਭਾਵਨਾਵਾਂ ਜਿਹੜੀਆਂ ਜਗਾਈਆਂ ਹੋਈਆਂ ਸੀ, ਉਹਦੇ ਉਹਦੇ ਨਾਲ ਖੜ੍ਹੇ ਹੋ ਰਹਿਣ ਦੇ ਲਈ ਉਹਨਾਂ ਨੇ ਉਸ ਵੇਲੇ ਇਹ ਫੈਸਲਾ ਕੀਤਾ ਸੀ ਕਿ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਆ ਜਿਹੜੀ, ਉਹਨੂੰ ਦਿੱਲੀ ਦੀ ਪਾਰਲੀਮੈਂਟ ਅੱਗੇ ਜਾ ਕੇ ਸਾੜਿਆ ਜਾਵੇ, ਤਾਂ ਕਿ ਸਿੱਖ ਸੰਗਤਾਂ 'ਚ ਇਸ ਗੱਲ ਦਾ ਪ੍ਰਭਾਵ ਜਾਵੇ ਕਿ ਬਾਦਲ, ਟੌਹੜਾ ਅਤੇ ਲੌਂਗੋਵਾਲ, ਬਰਨਾਲਾ ਜਿਹੜੇ ਇਹ ਵੀ ਜਿਹੜੇ ਮਤਲਬ ਸਿੱਖ ਮੁੱਦਿਆਂ ਦੇ ਮਦਈ ਨੇ।
ਹਾਂਜੀ। ਜੀ। ਹਾਂਜੀ। ਜੀ।
ਸੋ ਉਸ ਫੈਸਲੇ ਦੇ ਅਨੁਸਾਰ ਤਿੰਨਾਂ ਆਗੂਆਂ ਨੇ ਦਿੱਲੀ ਜਾ ਕੇ ਪਾਰਲੀਮੈਂਟ ਭਵਨ ਅੱਗੇ ਧਾਰਾ ਪੱਚੀ ਬੀ ਸਾੜਨੀ ਸੀ, ਪਰੰਤੂ ਸਰਕਾਰ ਨੇ ਸਖਤੀ ਕੀਤੀ।
ਜੀ।
ਬਾਦਲ ਇੱਕ ਟਰੱਕ ਡਰਾਈਵਰ ਦੇ ਰੂਪ ਵਿੱਚ ਦਿੱਲੀ ਪਹੁੰਚਣ 'ਚ ਸਫਲ ਹੋ ਗਿਆ, ਪਰੰਤੂ ਉਹ ਗੁਰਦੁਆਰਾ ਬੰਗਲਾ ਸਾਹਿਬ 'ਚ, ਉਸ ਤੋਂ ਅੱਗੇ ਪਾਰਲੀਮੈਂਟ ਭਵਨ ਤੱਕ ਜਾਣ 'ਚ ਸਫਲ ਨਹੀਂ ਹੋ ਸਕਿਆ।
ਜੀ। ਹਾਂਜੀ। ਜੀ।
ਗੁਰਦੁਆਰਾ ਬੰਗਲਾ ਸਾਹਿਬ ਪੁੱਜਣ 'ਚ ਸਫਲ ਹੋ ਗਿਆ ਅਤੇ ਉਹਨੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਹੀ ਉਹਦੀ ਫੋਟੋ ਕਾਪੀ, ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਦੀ ਫੋਟੋ ਕਾਪੀ ਹੈ ਜਿਹੜੀ ਬਾਦਲ ਨੇ ਉੱਥੇ ਸਾੜੀ, ਅਤੇ ਦੂਸਰਾ ਜਿਹੜਾ ਬਰਨਾਲਾ ਅਤੇ ਟੌਹੜਾ ਸੀ ਉਹਨਾਂ ਨੇ ਚੰਡੀਗੜ੍ਹ।
ਜੀ। ਜੀ। ਜੀ।
ਸੋ ਹੁਣ ਜਿਹੜਾ ਸਵਾਲ ਤੁਸੀਂ ਕੀਤਾ ਕਿ ਉਹ ਬਾਦਲ ਜਿਹਨੇ ਉਸ ਵੇਲੇ ਭਾਰਤੀ ਸੰਵਿਧਾਨ ਦੀ ਧਾਰਾ ਪੱਚੀ ਬੀ ਨੂੰ ਸਾੜਿਆ ਸੀ ਅਤੇ ਅੱਜ ਦਾ ਬਾਦਲ, ਇਹ ਦੋਨਾਂ ਦੇ ਵਿੱਚ ਅੰਤਰ ਕੀ ਆ, ਉਹ ਕਿੱਥੇ ਸੀ ਅਤੇ ਇਹ ਕਿੱਥੇ ਆ?
ਹਾਂਜੀ। ਹਾਂਜੀ। ਜੀ। ਜੀ। ਹਾਂਜੀ।
ਸੋ ਸਵਾਲ ਜਿਹੜਾ ਤੁਹਾਡਾ ਬੜਾ ਅਹਿਮ ਆ, ਅਤੇ ਉਹ ਜੇ ਮੈਂ ਇਹ ਕਹਾਂ ਕਿ ਜ਼ਮੀਨ ਅਸਮਾਨ ਦਾ ਅੰਤਰ ਆ, ਭਾਵੇਂ ਕਿ ਮੈਂ ਜੇ ਇਹ ਵੀ ਗੱਲ ਕਰਾਂ ਕਿ ਉਦੋਂ ਵੀ ਬਾਦਲ ਸਿਆਸੀ ਮਜਬੂਰੀ 'ਚ।
ਹਾਂਜੀ। ਹਾਂਜੀ।
ਹੁਣ ਜੇ ਅਸੀਂ ਬਾਦਲ ਦੇ ਕਈ ਬਿਆਨ ਜਿਹੜੇ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਆ ਚੁੱਕੇ ਆ ਕਿ ਸਾਨੂੰ ਸਿਆਸੀ ਆਗੂਆਂ ਨੂੰ ਬਹੁਤ ਕੁਛ ਮਜਬੂਰੀ 'ਚ ਕਰਨਾ ਪੈਂਦਾ। ਸੋ ਅੱਜ ਬਾਦਲ ਹੈ ਜਿਹੜਾ ਉਹ ਇਸ ਗੱਲ ਨੂੰ ਪ੍ਰਵਾਨ ਕਰ ਰਿਹਾ ਕਿ ਜੇ ਉਹਨੇ ਸਤਾਈ ਫਰਵਰੀ ਉੱਨੀ ਸੌ ਚੁਰਾਸੀ ਨੂੰ ਧਾਰਾ ਪੱਚੀ ਵੀ ਸਾੜੀ ਸੀ ਤਾਂ ਉਹਦੀ ਇੱਕ ਸਿਆਸੀ ਮਜਬੂਰੀ ਸੀ, ਉਹ ਉਹਦਾ ਅੰਦਰੂਨੀ ਜਿਹੜਾ ਆਪਣੇ ਮਨ ਦਾ ਫੈਸਲਾ ਨਹੀਂ ਸੀ, ਉਹ ਉਹਦੀ ਇੱਕ ਸਿਆਸੀ ਮਜਬੂਰੀ ਸੀ।
ਜੀ। ਜੀ।
ਸੋ ਇਹ ਲੋਕ ਨੇ ਜਿਹੜੇ ਇਹ ਗਿਰਗਟ ਵਾਂਗੂ ਰੰਗ ਬਦਲਦੇ ਨੇ।
ਹਾਂਜੀ।
ਇਹਨਾਂ ਦੀ ਜਿਹੜੀ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਕਿ ਇਹਨਾਂ ਦਾ ਨਿਸ਼ਾਨਾ, ਇਹਨਾਂ ਦਾ ਮਿਸ਼ਨ, ਇਹਨਾਂ ਦਾ ਮੰਤਵ ਸੱਤਾ ਦੀ ਪ੍ਰਾਪਤੀ, ਸੱਤਾ ਲਾਲਸਾ ਜਾਂ ਵੋਟਾਂ ਦੀ ਰਾਜਨੀਤੀ ਆ, ਉਸ ਤੋਂ ਇਲਾਵਾ ਕੁਛ ਨਹੀਂ।
ਹਾਂਜੀ।
ਸੋ ਬਾਦਲ ਕੱਲ੍ਹ ਵੀ ਵੋਟਾਂ ਦਾ ਮੰਗਤਾ ਸੀ, ਅੱਜ ਵੀ ਵੋਟਾਂ ਦਾ ਭਿਖਾਰੀ ਆ। ਉਹ ਉਹਦੀ ਜਿਹੜੀ ਸੋਚ ਆ ਜਿਹੜੀ ਉਹ ਹਮੇਸ਼ਾ ਵੋਟਾਂ ਦੇ ਨਾਲ, ਸੱਤਾ ਦੇ ਨਾਲ ਜੁੜੀ ਰਹੀ ਆ।
ਜੀ।
ਕੱਲ੍ਹ ਵੀ ਉਹਦੇ ਨਾਲ ਜੁੜੀ ਹੋਈ ਸੀ, ਅੱਜ ਵੀ।
ਹਾਂਜੀ।
ਭਾਵੇਂ ਕਿ ਉਹ ਜੋ ਕੰਮ ਉਸ ਦਿਨ ਇਹਨੇ ਕੀਤਾ ਸਤਾਈ ਫਰਵਰੀ ਨੂੰ ਅਤੇ ਅੱਜ ਆ ਜਿਹੜਾ ਉਹਦੇ ਉਹ ਉਹ ਸੰਭਵ ਨਹੀਂ ਹੈ।
ਕਿਤੇ ਨਾ ਕਿਤੇ ਤਾਂ ਉਹਨਾਂ ਦੇ ਮਨ 'ਚ ਥੋੜ੍ਹਾ ਤਾਂ ਮਤਲਬ ਸੀ ਕਿ ਮੈਂ ਕਰ ਸਕਦਾ ਹਾਂ। ਅੱਜ ਦਾ ਬਾਦਲ ਤਾਂ ਬਿਲਕੁਲ ਹੀ ਭਾਜਪਾ ਦੇ ਥੱਲੇ ਲੱਗਿਆ ਹੋਇਆ ਹੈ।
ਦੇਖੋ, ਉਹ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਸ ਵੇਲੇ ਵੀ ਬਾਦਲ ਦੀ ਇੱਕ ਮਜਬੂਰੀ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ ਜਿਹੜੇ, ਉਹ ਸਿੱਖ ਸਿਆਸਤ ਛਾ ਚੁੱਕੇ ਸੀ, ਕੋਈ ਗੁੰਜਾਇਸ਼ ਨਹੀਂ ਸੀ ਕਿਸੇ ਹੋਰ ਆਗੂ ਲਈ।
ਹਾਂਜੀ। ਜੀ। ਹਾਂਜੀ।
ਸੋ ਉਸ ਵੇਲੇ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਐਡਾ ਵੱਡਾ ਜਿਹੜਾ ਸਟੈਪ ਸੀ ਜਿਹੜਾ ਜਿਹੜਾ ਬਾਦਲ ਸ਼ਾਇਦ ਸੁਪਨੇ 'ਚ ਉਦੋਂ ਵੀ ਨਹੀਂ ਸੋਚਿਆ ਹੋਣਾ ਅਤੇ ਹੁਣ ਵੀ ਨਹੀਂ ਸੋਚ ਸਕਦਾ, ਭਾਵੇਂ ਹੁਣ ਸਾਫ਼ ਕਹਿ ਹੀ ਰਿਹਾ ਕਿ ਮੈਂ ਮਜਬੂਰੀ 'ਚ ਕੀਤਾ ਸੀ।
ਜੀ। ਜੀ।
ਸੋ ਬਾਦਲ ਆ ਜਿਹੜਾ ਉਹ ਉਹਦਾ ਸਿੱਖ ਕੌਮ ਨਾਲ, ਸਿੱਖ ਪੰਥ ਨਾਲ, ਸਿੱਖ ਭਾਵਨਾਵਾਂ ਨਾਲ, ਸਿੱਖ ਸਮੱਸਿਆਵਾਂ ਨਾਲ, ਸਿੱਖ ਮੰਗਾਂ ਨਾਲ ਕੋਈ ਲੈਣਾ ਦੇਣਾ ਨਾ ਕਦੇ ਰਿਹਾ ਤੇ ਨਾ ਕਦੇ ਹੈ। ਮੈਂ ਤਾਂ ਇਹੀ ਸਮਝਦਾ ਕਿ ਨਾ ਉਹ ਕੱਲ੍ਹ ਵੀ ਉਹੀ ਬਾਦਲ ਸੀ, ਅੱਜ ਵੀ ਉਹੀ ਬਾਦਲ ਆ, ਕੱਲ੍ਹ ਵੀ ਉਹ ਪੰਥ ਵਿਰੋਧੀ ਸੀ, ਅੱਜ ਵੀ ਉਹ ਪੰਥ ਵਿਰੋਧੀ ਆ।
ਭਾਵੇਂ ਕਿ ਬਾਦਲ ਦਲ ਅਨੰਦਪੁਰ ਸਾਹਿਬ ਦੇ ਮਤੇ ਨੂੰ ਤਾਂ ਤਿਆਗ ਦੇ ਹੀ ਚੁੱਕੇ ਸਨ, ਪਰੰਤੂ ਉਸ ਤੋਂ ਬਾਅਦ ਉਹਨਾਂ ਨੇ ਧਾਰਾ ਪੱਚੀ ਬੀ ਦੇ ਵਿਰੋਧ ਦਾ ਵੀ ਤਿਆਗ ਕਰ ਦਿੱਤਾ ਹੈ। ਤੁਸੀਂ ਬਾਦਲ ਦਲ ਦੀ ਇਸ ਨੀਤੀ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਦੇਖੋ ਬੀਬਾ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਬਾਦਲ ਦਲ ਦੀ ਜਿਹੜੀ ਨੀਤੀ ਆ, ਮੈਂ ਤਾਂ ਸਿਰਫ ਉਹਨੂੰ ਇੱਕੋ ਇੱਕੋ ਨਜ਼ਰੀਏ ਨਾਲ ਹੀ ਵੇਖਦਾ ਕਿ ਉਹਨਾਂ ਦੀ ਨੀਤੀ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ ਆ, ਉਸ ਤੋਂ ਇਲਾਵਾ ਕੁਛ ਨਹੀਂ।
ਹਾਂਜੀ। ਜੀ।
ਸੱਤਾ ਪ੍ਰਾਪਤੀ ਲਈ ਉਹ ਭਗਵਾਂ ਬ੍ਰਿਗੇਡ ਦੇ ਥੱਲੇ ਲੱਗੇ ਹੋਏ ਨੇ ਕਿਉਂਕਿ ਉਹ ਇਹ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਭਗਵਾਂ ਬ੍ਰਿਗੇਡ ਦੇ ਥੱਲੇ ਲੱਗ ਕੇ, ਭਗਵਾਂ ਬ੍ਰਿਗੇਡ ਦੀ ਗੁਲਾਮੀ ਕਰਕੇ ਅਸੀਂ ਸੱਤਾ 'ਚ ਬਣੇ ਰਹਾਂਗੇ।
ਜੀ। ਜੀ।
ਸੋ ਅਕਾਲੀ ਦਲ ਜਿਹਨੇ ਅਨੰਦਪੁਰ ਸਾਹਿਬ ਦਾ ਮਤਾ ਸੀ ਜਿਹੜਾ ਉਹ ਪਾਸ ਕੀਤਾ ਆਪਣੇ ਉੱਨੀ ਸੌ ਅਠੱਤਰ ਦੇ ਆਮ ਇਜਲਾਸ 'ਚ, ਉਸ ਤੋਂ ਬਾਅਦ ਅਕਾਲੀ ਦਲ ਸੀ ਜਿਹੜਾ ਉਹ ਅਨੰਦਪੁਰ ਸਾਹਿਬ ਦੇ ਮਤੇ ਨੂੰ ਭੁੱਲ ਗਿਆ ਕਦੇ।
ਹਾਂਜੀ। ਜੀ। ਹਾਂਜੀ।
ਮਤਲਬ ਇਹੀ ਅਕਾਲੀ ਦਲ, ਭਾਵੇਂ ਕਿ ਹੁਣ ਤਾਂ ਅਕਾਲੀ ਦਲ ਵੀ ਨਹੀਂ ਰਿਹਾ, ਅਕਾਲੀ ਦਲ ਪੰਜਾਬੀ ਪਾਰਟੀ ਬਣਿਆ, ਫਿਰ ਬਾਦਲ ਦਲ ਬਣਿਆ ਤੇ ਹੁਣ ਬਾਦਲ ਪਰਿਵਾਰ ਦਲ ਬਣ ਗਿਆ।
ਜੀ। ਜੀ।
ਸੋ ਇਹ ਅਕਾਲੀ ਦਲ ਹੈ ਜਿਹੜਾ ਕਦੇ ਇਹ ਕਹਿੰਦਾ ਸੀ ਕਿ ਅਨੰਦਪੁਰ ਸਾਹਿਬ ਦਾ ਮਤਾ ਉਹ ਸਾਰੇ ਦੁੱਖਾਂ ਦਾ ਦਾਰੂ ਆ, ਕਿ ਜੇ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਹੋ ਜਾਵੇ ਤਾਂ ਜਿੰਨੀਆਂ ਵੀ ਪੰਜਾਬ ਨੂੰ ਜਾਂ ਸਿੱਖਾਂ ਨੂੰ ਸਮੱਸਿਆਵਾਂ ਨੇ ਉਹ ਹੱਲ ਹੋ ਜਾਣਗੀਆਂ, ਉਹ ਖਤਮ ਹੋ ਜਾਣਗੀਆਂ।
ਜੀ। ਜੀ।
ਸੋ ਉਸ ਤੋਂ ਬਾਅਦ ਬਾਦਲ ਦਲ ਸੀ ਜਿਹੜਾ, ਕਿਉਂਕਿ ਭਾਜਪਾ ਬ੍ਰਿਗੇਡ ਸੀ ਜਿਹੜੀ ਉਹ ਅਨੰਦਪੁਰ ਦੇ ਮਤੇ ਦੇ ਵਿਰੋਧ 'ਚ ਆ, ਉਹਨੂੰ ਅਨੰਦਪੁਰ ਸਾਹਿਬ ਦੇ ਨਾਂ ਤੋਂ ਹੀ ਚਿਹੜਾ।
ਹਾਂਜੀ। ਜੀ।
ਹਾਲਾਂਕਿ ਮੁੱਖ ਰੂਪ ਦੇ ਵਿੱਚ ਜੇ ਅਸੀਂ ਗੱਲ ਦੇਖੀਏ ਕਿ ਅਨੰਦਪੁਰ ਸਾਹਿਬ ਦਾ ਮਤਾ ਹੈ ਜਿਹੜਾ ਉਹ ਕਿਤੇ ਨਾ ਕਿਤੇ ਰਾਜਾਂ ਦੇ ਵੱਧ ਅਧਿਕਾਰ ਦੀ ਵਕਾਲਤ ਕਰਨ ਵਾਲਾ।
ਜੀ।
ਸੋ ਪਰੰਤੂ ਕਿਉਂਕਿ ਨਾਲ ਅਨੰਦਪੁਰ ਸਾਹਿਬ ਦਾ ਨਾਂ ਜੁੜਿਆ ਹੋਇਆ, ਇਸ ਕਰਕੇ ਭਾਜਪਾ ਜਿਹੜੀ ਹਿੰਦੂਵਾਦੀ ਕੱਟੜ ਜਮਾਤ ਆ ਜਿਹੜੀ ਉਹ ਉਹ ਇਸ ਨਾਮ ਨੂੰ ਸੁਣਨ ਲਈ ਤਿਆਰ ਨਹੀਂ।
ਹਾਂਜੀ। ਜੀ।
ਸੋ ਜਦੋਂ ਵੀ ਕਦੇ ਆਪਣੇ ਰਾਜਸੀ ਮਨੋਰਥ ਲਈ ਬਾਦਲ ਦਲ ਨੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਠੰਡੇ ਬਸਤੇ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਆ ਤੇ ਭਾਜਪਾ ਨੇ ਉਸੇ ਵੇਲੇ ਘੁਰਕੀ ਦੇ ਕੇ ਉਹਨੂੰ ਚੁੱਪ ਕਰਾਤਾ।
ਹਾਂਜੀ। ਜੀ।
ਪਿਛਲੀਆਂ ਇਲੈਕਸ਼ਨਾਂ 'ਚ ਵੀ ਸ਼ੁਰੂ ਦੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨਾਂ ਸ਼ੁਰੂ ਹੋਣ ਵਾਲੀਆਂ ਸੀ, ਬਾਦਲ ਦਲ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਨੀ ਸ਼ੁਰੂ ਕੀਤੀ ਸੀ, ਪਰੰਤੂ ਉਹ ਦੋ ਚਾਰ ਦਿਨ ਦੇ ਵਿੱਚ ਵਿੱਚ ਵੀ ਜਦੋਂ ਘੁਰਕੀ ਆ ਗਈ ਤੇ ਉਹ ਮਸਲਾ ਸੀ ਜਿਹੜਾ ਉਵੇਂ ਦਾ ਉਵੇਂ ਠੱਪ ਹੋ ਗਿਆ।
ਜੀ।
ਅਨੰਦਪੁਰ ਸਾਹਿਬ ਦਾ ਮਤਾ ਅੱਜ ਬਾਦਲ ਦਲ ਆ ਜਿਹੜਾ ਉਹ ਪੂਰੀ ਤਰ੍ਹਾਂ ਭੁੱਲ ਚੁੱਕਾ।
ਜੀ। ਜੀ।
ਅਗਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਇਹ ਬਾਦਲ ਜਿਹਨੇ ਖੁਦ ਭਾਰਤ ਦੀ ਸੰਵਿਧਾਨ ਦੀ ਧਾਰਾ ਪੱਚੀ ਬੀ ਨੂੰ ਸਾੜਿਆ ਸੀ ਕਿ ਅਸੀਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੇ ਕਿ ਸਿੱਖ ਧਰਮ ਆ ਜਿਹੜਾ ਇਹ ਹਿੰਦੂ ਧਰਮ ਦਾ ਹਿੱਸਾ, ਸਿੱਖ ਧਰਮ ਆਜ਼ਾਦ ਧਰਮ ਆ, ਨਿਆਰਾ ਧਰਮ ਆ, ਨਿਰਾਲਾ ਧਰਮ ਆ, ਨਵੀਨ ਧਰਮ ਆ।
ਹਾਂਜੀ। ਜੀ। ਜੀ।
ਸੋ ਇਸ ਕਾਰਨ ਅਸੀਂ ਕਿਸੇ ਵੀ ਕੀਮਤ 'ਤੇ ਇਸ ਗੱਲ ਨੂੰ ਪ੍ਰਵਾਨ ਨਹੀਂ ਕਰ ਸਕਦੇ ਕਿ ਸਿੱਖ ਧਰਮ ਨੂੰ ਕੋਈ ਹਿੰਦੂ ਧਰਮ ਦਾ ਹਿੱਸਾ ਦੱਸੇ, ਭਾਰਤੀ ਸੰਵਿਧਾਨ ਦੱਸਦਾ।
ਜੀ।
ਇਸੇ ਲਈ ਉਹਦੀ ਜਿਹੜੀ ਧਾਰਾ ਪੱਚੀ ਬੀ ਆ ਉਹਨੂੰ ਸਾੜਿਆ ਗਿਆ ਸੀ। ਪਰੰਤੂ ਗੱਲ ਫਿਰ ਉੱਥੇ ਹੀ ਆ ਗਈ, ਕਿਉਂਕਿ ਇਸ ਗੱਲ ਨੂੰ ਭਾਜਪਾ ਦੇ ਜਿਹੜੇ ਆਕਾ ਨੇ, ਬਾਦਲ ਦੇ ਜਿਹੜੇ ਆਕਾ ਨੇ, ਉਹ ਪ੍ਰਵਾਨ ਕਰਨ ਲਈ ਤਿਆਰ ਨਹੀਂ।
ਜੀ।
ਉਹ ਤਾਂ ਦਾਅਵਾ ਕਰ ਰਹੇ ਨੇ ਕਿ ਇਸ ਦੇਸ਼ ਦੇ ਵਿੱਚ ਪੈਦਾ ਹੋਣ ਵਾਲਾ ਹਰ ਬੱਚਾ ਹਿੰਦੂ ਆ, ਇਸ ਦੇਸ਼ 'ਚ ਹਿੰਦੂਆਂ ਦਾ ਰਾਜ ਆ, ਹਿੰਦੀ ਹਿੰਦੂ ਹਿੰਦੁਸਤਾਨ ਦਾ ਉਹਨਾਂ ਦਾ ਨਾਅਰਾ।
ਜੀ।
ਸੋ ਉਹ ਇਸ ਧਾਰਾ ਪੱਚੀ ਬੀ ਨੂੰ ਖਤਮ ਕਰਨ ਲਈ ਕਦੇ ਵੀ ਤਿਆਰ ਨਹੀਂ ਹੋ ਸਕਦੇ।
ਜੀ।
ਸੋ ਉਹਨਾਂ ਦਾ ਜਿਹੜਾ ਬਾਦਲਾਂ ਨੂੰ ਇਸ਼ਾਰਾ ਕਿ ਇਸ ਧਾਰਾ ਦੇ ਬਾਰੇ ਤੁਸੀਂ ਕਦੇ ਕੋਈ ਜ਼ੁਬਾਨ ਆ ਉਹ ਨਹੀਂ ਖੋਲ੍ਹਣੀ, ਮੂੰਹ ਨਹੀਂ ਖੋਲ੍ਹਣਾ ਤੁਸੀਂ ਆਪਣਾ ਇਸ ਧਾਰਾ 'ਤੇ। ਸੋ ਉਹ ਬਾਦਲਾਂ ਨੇ ਆਪਣਾ ਮੂੰਹ ਬੰਦ ਕਰ ਲਿਆ। ਧਾਰਾ ਪੱਚੀ ਬੀ ਦਾ ਵਿਰੋਧ ਆ ਜਿਹੜਾ ਉਹਨਾਂ ਨੇ ਬੰਦ ਕਰਤਾ, ਅਨੰਦਪੁਰ ਸਾਹਿਬ ਦਾ ਮਤਾ ਮੰਗਣਾ ਉਹਨਾਂ ਨੇ ਬੰਦ ਕਰਤਾ।
ਜੀ।
ਗੱਲ ਕੀ, ਉਹਨਾਂ ਨੇ ਕੋਈ ਵੀ ਸਿੱਖ ਮੁੱਦੇ 'ਤੇ ਗੱਲ ਕਰਨੀ, ਕਿਸੇ ਸਿੱਖ ਸਮੱਸਿਆ ਬਾਰੇ ਗੱਲ ਕਰਨੀ, ਕਿਸੇ ਸਿੱਖ ਜਿਹੜੀ ਮੁਸ਼ਕਲ ਆ ਉਹਦੇ ਬਾਰੇ ਗੱਲ ਕਰਨੀ ਹੈ ਜਿਹੜੀ ਉਹ ਬੰਦ ਕਰਤੀ। ਉਲਟਾ ਸਿੱਖੀ ਅਤੇ ਸਿੱਖਾਂ ਦੀ ਹੋਂਦ ਨੂੰ ਖਤਮ ਕਰਨ ਦਾ ਜਿਹੜਾ ਕੁਹਾੜਾ ਉਹਦੇ ਦਸਤੇ ਬਣ ਕੇ ਉਹ ਜ਼ਰੂਰ ਲਗਾਤਾਰ ਨਿਰੰਤਰ ਜਿਹੜੇ ਹੁਣ ਪੰਜਾਬ ਦੀ ਧਰਤੀ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਤੇ ਅਤੇ ਖਾਲਸਾ ਪੰਥ 'ਤੇ ਆ ਜਿਹੜੇ ਉਹ ਲਗਾਤਾਰ ਹਮਲੇ ਨੇ ਜਿਹੜੇ ਉਹ ਤੇਜ਼ ਕੀਤੇ ਹੋਏ ਨੇ।
ਜੀ। ਬਾਦਲ ਨੂੰ ਅੱਜ ਸਰਬੱਤ ਖਾਲਸਾ ਸੱਦਣ ਵਾਲੇ ਦੇਸ਼ ਧਰੋਹੀ ਦਿਸ ਰਹੇ ਹਨ, ਪਰੰਤੂ ਕਦੇ ਉਹ ਸਮਾਂ ਸੀ ਜਦੋਂ ਬਾਦਲ ਨੇ ਖੁਦ ਸੰਵਿਧਾਨ ਦੀ ਧਾਰਾ ਪੱਚੀ ਵੀ ਸਾੜੀ ਸੀ। ਇੰਨਾ ਅੰਤਰ ਕਿਉਂ?
ਇਹ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ ਕਿ ਤੁਹਾਡੀ ਅੰਦਰੂਨੀ ਸੋਚ ਕੀ ਆ, ਤੁਹਾਡੀ ਭਾਵਨਾ ਕੀ ਆ, ਤੁਹਾਡੀ ਨੀਤੀ ਕੀ ਆ ਅਤੇ ਤੁਹਾਡੀ ਨੀਤ ਕੀ ਆ। ਸੋ ਸਾਰਾ ਕੁਝ ਉਹਦੇ 'ਤੇ ਡਿਪੈਂਡ ਕਰਦਾ। ਸੋ ਬਾਦਲ ਦੀ ਜਿਹੜੀ ਭਾਵਨਾ ਵਾ, ਬਾਦਲ ਦੀ ਜਿਹੜੀ ਸੋਚ ਆ, ਬਾਦਲ ਦੀ ਜਿਹੜੀ ਨੀਤ ਆ, ਬਾਦਲ ਦੀ ਜਿਹੜੀ ਨੀਤੀ ਆ, ਉਹ ਆ ਕੇ ਇੱਕੋ ਗੱਲ 'ਤੇ ਖੜ੍ਹ ਜਾਂਦੀ ਆ, ਸੱਤਾ ਲਾਲਸਾ 'ਤੇ।
ਜੀ।
ਸੋ ਉਸ ਨੇ ਜੋ ਕੁਝ ਬੋਲਣਾ, ਜੋ ਕੁਝ ਸੋਚਣਾ ਵਾ ਅਤੇ ਜੋ ਕੁਝ ਲਿਖਣਾ ਵਾ, ਜੋ ਕੁਝ ਪੜ੍ਹਨਾ ਵਾ, ਜੋ ਕੁਝ ਵਿਚਾਰਨਾ ਵਾ, ਉਹ ਸਿਰਫ ਅਤੇ ਸਿਰਫ ਸੱਤਾ ਲਈ ਆ।
ਜੀ।
ਉਹ ਹੋਰ ਕਿਸੇ ਹੋਰ ਕਿਸੇ ਗੱਲ ਦੀ ਉਹਨੂੰ ਨਾ ਪਰਵਾਹ ਅਤੇ ਨਾ ਉਹ ਕਰਦਾ। ਉਹਦੇ ਲਈ ਸੱਤਾ ਜਿਹੜੀ ਉਹ ਸਾਰਾ ਕੁਝ ਹੀ ਸੱਤਾ। ਸੋ ਕਿਸੇ ਵੇਲੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਬਾਦਲ, ਅੱਜ ਜੇ ਅਸੀਂ ਗੱਲ ਕਰ ਲਈਏ ਕਿ ਉਹ ਜੇ ਕੋਈ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੂ, ਉਹਨੂੰ ਉਹ ਵੀ ਦੇਸ਼ ਧਰੋਹੀ ਲੱਗੂਗਾ।
ਜੀ।
ਉਹ ਕਹੂਗਾ ਕਿ ਤੁਸੀਂ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਤੋੜਨ ਦੀ ਗੱਲ ਕਰਦੇ ਹੋ।
ਹਾਂਜੀ।
ਜੇ ਅੱਜ ਕੋਈ ਧਾਰਾ ਪੱਚੀ ਬੀ ਦੇ ਖਾਤਮੇ ਦੀ ਗੱਲ ਕਰੂਗਾ ਤੇ ਉਹਨੂੰ ਵੀ, ਉਹ ਬਾਦਲ ਨੂੰ ਉਹ ਵੀ ਦੇਸ਼ ਧਰੋਹੀ ਲੱਗੂਗਾ ਕਿ ਤੁਸੀਂ ਇਹ ਵੱਖਰੇ ਵੱਖਰੇਵੇਂ ਦੀ ਗੱਲ ਕਿਉਂ ਕਰਦੇ ਹੋ, ਵੱਖਵਾਦੀ ਹੋ ਤੁਸੀਂ।
ਹਾਂਜੀ।
ਸੋ ਅੱਜ ਜੇ ਸਰਬੱਤ ਖਾਲਸਾ ਹੈ ਜਿਹੜਾ, ਸਰਬੱਤ ਖਾਲਸਾ ਕਿਉਂ ਬੁਲਾਇਆ ਗਿਆ ਸੀ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸ ਧਰਤੀ 'ਤੇ ਜਿਹੜੀ ਸਿੱਖੀ ਦੀ ਜਨਮ ਭੂਮੀ ਵੀ ਆ, ਕਰਮ ਭੂਮੀ ਵੀ ਆ, ਉਸ ਧਰਤੀ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਹਨਾਂ ਦੇ ਪਾਵਨ ਪਵਿੱਤਰ ਅੰਗਾਂ ਦਾ ਕਤਲੇਆਮ ਹੋਇਆ, ਦੋਸ਼ੀ ਆ ਜਿਹੜੇ ਉਹ ਫੜੇ ਨਹੀਂ ਗਏ।
ਹਾਂਜੀ। ਜੀ।
ਸੋ ਉਸ ਮੰਗ ਦੇ ਲਈ, ਉਸ ਪ੍ਰਾਪਤੀ ਦੇ ਲਈ ਜਿਹੜਾ ਸਰਬੱਤ ਖਾਲਸਾ ਜੀ ਉਹ ਸੱਦਿਆ ਗਿਆ ਕੌਮ ਦੀਆਂ ਭਾਵਨਾਵਾਂ ਦੇ ਪ੍ਰਗਟਾਅ ਲਈ, ਤੇ ਉਹ ਸਰਬੱਤ ਖਾਲਸਾ ਬਾਦਲ ਕਿਆਂ ਨੂੰ ਦੇਸ਼ ਧਰੋਹੀ ਲੱਗਿਆ।
ਜੀ। ਹਾਂਜੀ।
ਸੋ ਉਹ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਨਾ ਕਿ ਜੇ ਜਿਹੜੀ ਵੀ ਗੱਲ ਹੈ ਜਿਹੜੀ ਉਹ ਸਿੱਖੀ ਦੇ ਹੱਕ ਵਿੱਚ ਜਾਂਦੀ ਆ, ਸਿੱਖੀ ਨੂੰ ਉਤਸ਼ਾਹਤ ਕਰਨ ਵਾਲੀ ਆ, ਸਿੱਖੀ ਨੂੰ ਪ੍ਰਫੁੱਲਤ ਕਰਨ ਵਾਲੀ ਆ, ਸਿੱਖੀ ਨੂੰ ਬਚਾਉਣ ਵਾਲੀ ਆ, ਉਹ ਦੇਸ਼ ਧਰੋਹ ਆ।
ਹਾਂਜੀ। ਜੀ।
ਤੇ ਜੇ ਤੁਸੀਂ ਇਸ ਦੇਸ਼ ਦੇ ਹਿੰਦੂਵਾਦ ਦੇ ਹੱਕ ਵਿੱਚੋਂ, ਹਿੰਦੂਵਾਦ ਦੀਆਂ ਜੜ੍ਹਾਂ ਨੂੰ ਪਕੇਰਾ ਕਰਨ ਦੇ ਹੱਕ ਚੋਂ, ਤੇ ਤੁਸੀਂ ਦੇਸ਼ ਭਗਤ ਹੋ। ਸੋ ਬਾਦਲ ਦੀ ਜਿਹੜੀ ਸੋਚ ਆ, ਉਹ ਸੋਚ ਜਿਹੜੀ ਨਾਗਪੁਰੀ ਤਖਤ ਦੀ ਆ, ਉਹਦੇ ਉਹਦੇ ਉਹੀ ਸੋਚ ਬਾਦਲ ਦੀ ਆ ਜਿਹੜੀ ਨਾਗਪੁਰੀ ਤਖਤ ਦੀ ਆ।
ਹਾਂਜੀ।
ਉਹ ਉਹ ਜੋ ਉੱਪਰੋਂ ਤਾਰ ਹਿਲਦੀ ਆ ਉਹੀ ਥੱਲਿਓਂ ਹਿੱਲਣੀ ਆ। ਸੋ ਬਾਦਲ ਦੀ ਜਿਹੜੀ ਸੋਚ ਦੇ ਵਿੱਚ ਜਿਹੜੀ ਤੁਸੀਂ ਅੰਤਰ ਦੀ ਗੱਲ ਕੀਤੀ ਆ ਕਿ ਅੱਜ ਉਹਨੂੰ ਸਰਬੱਤ ਖਾਲਸਾ ਵਾਲੇ ਦੇਸ਼ ਧਰੋਹੀ ਲੱਗਦੇ ਆ, ਤੇ ਉਹ ਇਸ ਗੱਲ ਨੂੰ ਭੁੱਲ ਗਿਆ ਕਿ ਉਹਨੇ ਕਦੇ ਭਾਰਤ ਦੀ ਸੰਵਿਧਾਨ ਦੀ ਧਾਰਾ ਨੂੰ ਸਾੜਿਆ ਸੀ।
ਜੀ। ਹਾਂਜੀ। ਜੀ।
ਸੋ ਮਸਲਾ ਉੱਥੇ ਹੀ ਆ ਜਾਂਦਾ ਕਿ ਉਹਦੀ ਜਿਹੜੀ ਸੋਚ ਆ ਜਾਂ ਉਹਦੀ ਜਿਹੜੀ ਨੀਤ ਆ ਜਾਂ ਉਹਦੀ ਨੀਤੀ ਆ ਜਾਂ ਉਹਦੀ ਭਾਵਨਾ ਜਾਂ ਉਹਦਾ ਮਿਸ਼ਨ ਆ ਜਾਂ ਉਹਦਾ ਮੰਤਵ ਆ ਜਿਹੜਾ, ਉਹ ਇੱਕ ਇੱਕੋ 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 ਕੇਂਦਰ ਬਿੰਦੂ 'ਤੇ ਕੇਂਦਰਿਤ ਆ, ਸੱਤਾ ਲਾਲਸਾ 'ਤੇ।
ਜੀ।
ਅਤੇ ਸੱਤਾ ਲਾਲਸਾ ਦਾ ਰਾਹ ਜਿਹੜਾ ਉਹ ਭਾਜਪਾ ਦੀ ਜਾਂ ਭਗਵਾਂ ਬ੍ਰਿਗੇਡ ਦੀ ਗੁਲਾਮੀ ਚੋਂ ਹੀ ਨਿਕਲਦਾ।
ਜੀ।
ਇਸ ਕਰਕੇ ਬਾਦਲ ਦੇ ਲਈ ਹੋਰ ਕੋਈ ਗੱਲ ਆ ਜਿਹੜੀ ਉਹ ਬਹੁਤੇ ਅਰਥ ਨਹੀਂ ਰੱਖਦੀ, ਉਹਦੇ ਤੋਂ ਜੋ ਮਰਜ਼ੀ ਕਹਾ ਲਓ, ਉਹ ਕਹਿਣ ਲਈ ਤਿਆਰ ਆ, ਉਹ ਉਸ ਨੂੰ ਸਾਬਤ ਕਰਨ ਲਈ ਵੀ ਤਿਆਰ ਹੋ ਜਾਂਦਾ, ਉਦਾਹਰਨਾਂ ਦੇਣ ਲਈ ਵੀ ਤਿਆਰ ਹੋ ਜਾਂਦਾ, ਪਰੰਤੂ ਗੱਲ ਉੱਥੇ ਹੀ ਆ ਕੇ ਮੁੱਕਦੀ ਆ ਕਿ ਜਦੋਂ ਤੁਸੀਂ ਕਿਸੇ ਦੇ ਗੁਲਾਮ ਹੋ ਤੇ ਤੁਹਾਡੀ ਆਪਣੀ ਸੋਚ ਆ ਜਿਹੜੀ ਉਹ ਉਹਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ, ਉਹਦੇ ਕੋਈ ਅਰਥ ਨਹੀਂ ਰਹਿ ਜਾਂਦੇ।
ਜੀ। ਜੀ। ਜੀ।
ਇਹ ਇਹੀ ਜਿਹੜੀ ਗੱਲ ਆ ਇਹ ਬਾਦਲਾਂ 'ਤੇ ਢੁਕਵੀਂ ਆ।
ਕਿਤੇ ਉਹ ਸਮਾਂ ਸੀ ਜਦੋਂ ਬਾਦਲ ਪੰਜਾਬੀਆਂ ਦਾ ਦਿਲ ਜਿੱਤਣ ਲਈ ਆਪਣੇ ਆਪ ਨੂੰ ਸਿੱਖ ਕੌਮ ਦਾ ਵਫਾਦਾਰ ਸਾਬਤ ਕਰਦਾ ਸੀ, ਤੇ ਕਿਤੇ ਅੱਜ ਇਹ ਸਮਾਂ ਹੈ ਕਿ ਬਾਦਲ ਦਲ ਸਿੱਖਾਂ ਨਾਲ ਕੀਤੀਆਂ ਹੋਈਆਂ ਬੇਵਫਾਈਆਂ ਨੂੰ ਸ਼ਰੇਆਮ ਉਜਾਗਰ ਕਰਦਾ ਹੈ। ਉਦੋਂ ਦੇ ਸਮੇਂ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚ ਕੀ ਅੰਤਰ ਆ ਗਿਆ?
ਦੇਖੋ, ਜਿਹੜਾ ਅੰਤਰ ਵਾਲੀ ਗੱਲ ਇਹ ਹੈ ਕਿ ਜਿਹੜਾ ਸੱਚਾ ਸਿੱਖ ਆ ਉਹਦੀ ਸੋਚ ਆ ਜਿਹੜੀ ਉਹ ਆਪਣੇ ਗੁਰੂ 'ਤੇ ਕੇਂਦਰਿਤ ਆ, ਸਿੱਖੀ ਸਿਧਾਂਤਾਂ 'ਤੇ ਕੇਂਦਰਿਤ ਆ, ਸਿੱਖ ਪਰੰਪਰਾਵਾਂ, ਸਿੱਖ ਮਰਿਆਦਾ, ਸਿੱਖ ਇਤਿਹਾਸ, ਸਿੱਖ ਸੱਭਿਆਚਾਰ 'ਤੇ ਕੇਂਦਰਿਤ ਆ।
ਜੀ।
ਪਰੰਤੂ ਜਿਹੜੀ ਗੱਲ ਤੁਸੀਂ ਬਾਦਲ ਦੀ ਕਰਦੇ ਹੋ, ਉਹ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਕਿ ਉਹ ਉਹਦਾ ਸਾਰਾ ਕੁਛ ਸੱਤਾ ਲਾਲਸਾ 'ਤੇ ਕੇਂਦਰਿਤ ਆ।
ਜੀ।
ਸੋ ਜਦੋਂ ਉਹਨੂੰ ਇਹ ਇਹ ਲੱਗਦਾ ਕਿ ਮੈਨੂੰ ਲੋੜ ਆ ਕਿ ਮੈਂ ਸਿੱਖ ਭਾਵਨਾਵਾਂ ਨੂੰ ਉਹਨਾਂ ਦੇ ਨਾਲ ਖਿਲਵਾੜ ਆ, ਸਹੀ ਮਾਇਨਿਆਂ 'ਚ ਤਾਂ ਜਦੋਂ ਉਹਨੂੰ ਲੋੜ ਹੁੰਦੀ ਹੈ ਕਿ ਸਿੱਖ ਭਾਵਨਾਵਾਂ ਨੂੰ ਆਪਣੇ ਹੱਕ 'ਚ ਕਰਨ ਲਈ, ਤਾਂ ਉਹ ਸਿੱਖ ਮੁੱਦਿਆਂ 'ਤੇ ਵੀ ਬੜਾ ਆਪਣੇ ਆਪ ਨੂੰ ਬਹੁਤ ਬਹੁਤ ਵੱਡਾ ਪੰਥ ਹਿਤੈਸ਼ੀ, ਆਪਣੇ ਆਪ ਨੂੰ ਬਹੁਤ ਵੱਡਾ ਸਿੱਖ ਆ ਜਿਹੜਾ ਉਹ ਉਹ ਸਾਬਤ ਕਰਨ ਦੀ ਕੋਸ਼ਿਸ਼ ਕਰਦਾ।
ਜੀ। ਹਾਂਜੀ।
ਇਹੀ ਕਾਰਨ ਆ ਕਿ ਉਹਨੇ ਮਤਲਬ ਆਪਣੇ ਆਪ ਨੂੰ ਜਿਹੜਾ ਪੰਥ ਰਤਨ ਅਤੇ ਫਖਰੇ ਕੌਮ ਵਰਗੇ ਅਵਾਰਡ ਨੇ ਜਿਹੜੇ ਉਹ ਲਏ ਨੇ।
ਜੀ।
ਤਾਂ ਕਿ ਕਿਤੇ ਨਾ ਕਿਤੇ ਜਿਹੜੇ ਭੋਲੇ ਸਿੱਖ ਨੇ ਉਹ ਗੁੰਮਰਾਹ ਹੋ ਜਾਣ।
ਜੀ।
ਸੋ ਜਿਹੜੀ ਮੁੱਖ ਰੂਪ ਦੇ ਵਿੱਚ ਉਹ ਉਹਦੀ ਜਿਹੜੀ ਸੋਚ ਜਿਹੜੀ ਮੈਂ ਗੱਲ ਕੀਤੀ ਹੈ ਕਿ ਉਸ ਵਿਅਕਤੀ ਦੇ ਮਨ ਦੇ ਵਿੱਚ ਸਿੱਖੀ ਦੇ ਲਈ ਜੇ ਮੈਂ ਇਹ ਗੱਲ ਕਹਿ ਦੇਵਾਂ ਤਾਂ ਮੈਨੂੰ ਲੱਗਦਾ ਕਿ ਅਤਕਥਨੀ ਨਹੀਂ ਹੋਊਗੀ ਕਿ ਸਿੱਖੀ ਲਈ ਉਹਦੇ ਵਿੱਚ ਮਤਲਬ ਜਰਾ ਮਾਤਰਾ, ਰੰਚਕ ਮਾਤਰ ਵੀ, ਕਿਣਕਾ ਮਾਤਰ ਵੀ ਨਾ ਦਰਦ ਆ, ਨਾ ਪਿਆਰ ਆ, ਨਾ ਸ਼ਰਧਾ।
ਹਾਂਜੀ। ਜੀ।
ਇਸ ਗੱਲ ਵਿੱਚ ਦੋ ਰਾਵਾਂ ਨਹੀਂ। ਉਹ ਉਹਦੀ ਜਿਹੜੀ ਉਹਦੀ ਜਿਹੜੀ ਜਿੱਥੇ ਉਹਦੀ ਮਤਲਬ ਸੋਚ ਖੜੀ ਆ, ਉਹ ਆਪਾਂ ਬਾਰ-ਬਾਰ ਉਸ ਬਾਰੇ ਗੱਲ ਕਰ ਚੁੱਕੇ ਹਾਂ। ਸੋ ਕੌਮ ਨੂੰ ਗੁੰਮਰਾਹ ਕਰਨ ਦੇ ਲਈ ਉਹ ਬਹੁਤ ਵੱਡਾ ਸਿੱਖ ਬਣਨ ਦਾ ਕਈ ਵਾਰ ਡਰਾਮਾ ਕਰਦਾ, ਇੱਕ ਵਾਰ ਨਹੀਂ, ਉਹਨੇ ਕਈ ਵਾਰ ਡਰਾਮੇ ਕੀਤੇ ਨੇ ਤੇ ਬਹੁਤੀ ਵਾਰੀ ਉਹ ਕਾਮਯਾਬ ਵੀ ਰਿਹਾ ਵਾ।
ਜੀ। ਹਾਂਜੀ। ਜੀ।
ਸੋ ਅੱਜ ਅਸੀਂ ਜੇ ਮਤਲਬ ਇਹ ਗੱਲ ਦੇਖਦੇ ਹਾਂ, ਸੋ ਅੱਜ ਦੀ ਜੇ ਅਸੀਂ ਉਦਾਹਰਨ ਹੀ ਲੈ ਲਈਏ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਮੁੱਦੇ ਦਾ ਜਿਹੜਾ ਸੰਘਰਸ਼ ਸੀ, ਉਹ ਕੌਮ ਦੀ ਬਦਕਿਸਮਤੀ, ਕੌਮ ਦੀ ਤਰਾਸਦੀ ਆ ਜਿਹੜੀ ਉਹ ਕੌਮ ਦੇ ਵਿੱਚ ਜਿਹੜੀ ਫੁੱਟ ਪਈ ਆ, ਉਹਦੇ ਕਾਰਨ ਉਹ ਮੁੱਦਾ ਹੈ ਜਿਹੜਾ ਇੱਕ ਤਰ੍ਹਾਂ ਕੌਮ ਭੁੱਲ ਬੈਠੀ।
ਜੀ। ਜੀ।
ਤੋ ਅੱਜ ਉਸ ਮੁੱਦੇ ਨੂੰ ਮੁੜ ਉਜਾਗਰ ਕਰਨ ਦੇ ਲਈ ਇੱਕ ਬਰਗਾੜੀ ਤੋਂ ਲੈ ਕੇ ਫਰੀਦਕੋਟ ਤੱਕ ਮਨੁੱਖੀ ਚੇਨ ਬਣਾਉਣ ਦਾ ਜਿਹੜਾ ਸੱਦਾ ਉਹ ਪੰਥਕ ਜਥੇਬੰਦੀਆਂ ਨੇ ਦਿੱਤਾ ਸੀ, ਪਰੰਤੂ ਸ਼ਾਂਤਮਈ ਢੰਗ ਦੇ ਨਾਲ ਆਪਣੇ ਗੁਰੂ ਦੇ ਨਾਮ ਤੇ ਰੋਸ ਪ੍ਰਦਰਸ਼ਨ ਕਰਨ ਦੀ ਆਗਿਆ ਜਿਹੜੀ ਉਹ ਵੀ ਬਾਦਲ ਦਲ ਆ ਜਿਹੜਾ ਉਹ ਸਿੱਖਾਂ ਨੂੰ ਦੇਣ ਲਈ ਤਿਆਰ ਨਹੀਂ।
ਹਾਂਜੀ। ਜੀ।
ਮਤਲਬ ਗੱਲ ਇੱਥੇ ਆ ਕੇ ਖੜੀ ਆ।
ਹਾਂਜੀ।
ਰਾਤ ਨੂੰ ਜਿਹੜੀ ਆ ਪੰਥਕ ਆਗੂ ਸੀ ਉਹਨਾਂ ਦੀ ਫੜੋ ਫੜੀ ਆ ਜਿਹੜੀ ਉਹ ਹੋਈ। ਸੋ ਇਹ ਜਿਹੜਾ ਮਤਲਬ ਜਿਹੜੀ ਗੱਲ ਇੱਥੇ ਆ ਜਾਂਦੀ ਆ ਕਿ ਬਾਦਲ ਦੀ ਸੋਚ ਕਿੱਥੇ ਖੜੀ ਆ।
ਜੀ।
ਸੋ ਉਹਦੀ ਜਿਹੜੀ ਸੋਚ ਆ ਉਹਦੇ 'ਚ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਸਿੱਖੀ ਵਾਲੀ ਗੱਲ ਆ ਜਿਹੜੀ ਉਹ ਨਾ ਕਦੇ ਸੀ ਤੇ ਨਾ ਹੈ।
ਜੀ।
ਹਾਂ, ਗਿਰਗਟ ਵਾਲੀ ਗੱਲ ਜ਼ਰੂਰ ਆ ਕਿ ਉਹ ਗਿਰਗਟ ਵਾਂਗੂ ਰੰਗ ਬਦਲਦਾ ਤੇ ਬਹੁਤ ਸਾਰੇ ਭੋਲੇ ਸਿੱਖ ਨੇ ਜਿਹੜੇ ਉਹ ਬਦਲਦੇ ਰੰਗਾਂ ਤੋਂ ਗੁੰਮਰਾਹ ਜ਼ਰੂਰ ਹੋ ਜਾਂਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਬਾਦਲ ਆ ਜਿਹੜਾ ਉਹ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਦੇ ਮਨ 'ਚ ਸਿੱਖੀ ਪ੍ਰਤੀ ਦਰਦ ਹੈ, ਪਰੰਤੂ ਇਸ ਤਰ੍ਹਾਂ ਦੀ ਕੋਈ ਗੱਲ ਹੈ ਜਿਹੜੀ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਸਾਬਤ ਨਹੀਂ ਕਰ ਸਕਦਾ।
ਜੀ। ਜੀ। ਸਿੱਖਾਂ ਨਾਲ ਕੀਤੀਆਂ ਬੇਵਫਾਈਆਂ ਨੂੰ ਕਦੇ ਸਿੱਖ ਬਾਦਲ ਪ੍ਰਤੀ ਮਾਫ ਕਰ ਸਕਦੇ ਹਨ?
ਦੇਖੋ, ਹੁਣ ਗੱਲ ਤਾਂ ਇੱਥੋਂ ਤੱਕ ਆ ਗਈ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਸਰੂਪ, ਪਵਿੱਤਰ ਪਾਵਨ ਅੰਗ ਆ ਜਿਹੜੇ, ਉਹਨਾਂ ਦੀ ਚੋਰੀ ਵੀ ਹੁੰਦੀ ਆ, ਉਹਨਾਂ ਦਾ ਕਤਲੇਆਮ ਵੀ ਹੁੰਦਾ, ਕੌਮ ਨੂੰ ਸਿੱਧਾ ਪੋਸਟਰ ਲਾ ਕੇ ਸਿੱਧਾ ਸਿੱਧਾ ਵੰਗਾਰਿਆ ਵੀ ਜਾਂਦਾ, ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰਦੀਆਂ ਸੰਗਤਾਂ 'ਤੇ ਗੋਲੀ ਵੀ ਚੱਲਦੀ ਆ, ਨਾ ਦੋਸ਼ੀ ਫੜੇ ਜਾਂਦੇ ਨੇ, ਨਾ ਗੁਰੂ ਸਾਹਿਬ ਦੇ ਸਰੂਪ ਲੱਭੇ ਜਾਂਦੇ ਨੇ, ਉਲਟਾ ਉਸ ਮੁੱਦੇ ਨੂੰ ਖਤਮ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾਂਦੀ ਹੈ।
ਜੀ। ਹਾਂਜੀ।
ਸੋ ਜਿਹੜਾ ਵਿਅਕਤੀ ਆਪਣੇ ਗੁਰੂ ਦੇ ਗੁਰੂ ਦਾ ਨਹੀਂ, ਹੋਰ ਕਿਹਦਾ ਹੋ ਸਕਦਾ?
ਜੀ।
ਸੋ ਕੌਮ ਆ ਜਿਹੜੀ ਉਹ ਇਸ ਗੱਲ ਨੂੰ ਮੈਨੂੰ ਲੱਗਦਾ ਕਿ ਪ੍ਰਵਾਨ ਕਰ ਚੁੱਕੀ ਹੈ ਕਿ ਇਹ ਵਿਅਕਤੀ ਜਿਹੜਾ ਆਪਣੇ ਗੁਰੂ ਦਾ ਨਹੀਂ, ਇਹ ਕਿਸੇ ਹੋਰ ਦਾ ਨਹੀਂ ਹੋ ਸਕਦਾ।
ਹਾਂਜੀ।
ਇਸ ਕਰਕੇ ਕੌਮ ਨੇ ਅੱਜ ਬਾਦਲ ਕਿਆਂ ਨੂੰ ਨਕਾਰ ਦਿੱਤਾ। ਇਹ ਗੱਲ ਤਕਰੀਬਨ ਤਕਰੀਬਨ ਖੁੱਲ੍ਹ ਕੇ ਸਪਸ਼ਟ ਰੂਪ 'ਚ ਅੱਜ ਤਾਂ ਸਾਹਮਣੇ ਆ ਚੁੱਕੀ ਆ, ਦੋ ਹਜ਼ਾਰ ਸਤਾਰਾਂ 'ਚ ਇਹਦੇ ਤੇ ਮੋਹਰ ਲੱਗੂਗੀ, ਇਸ ਗੱਲ ਦਾ ਮੈਨੂੰ ਭਰੋਸਾ।
ਜੀ। ਭਾਵੇਂ ਕਿ ਬਾਦਲ ਆਪਣੀਆਂ ਭੋਲੀਆਂ ਚਾਲਾਂ ਦੇ ਨਾਲ, ਮੱਕਾਰ ਚਾਲਾਂ ਦੇ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬੀਆਂ ਦਾ ਦਿਲ ਜਿੱਤ ਵੀ ਲਵੇ, ਤਾਂ ਵੀ ਉਹਦੇ ਤੇ ਇਹ ਗੱਲ ਬਖੂਬੀ ਢੁਕਦੀ ਹੈ ਕਿ ਰਹਿਮਨ ਧਾਗਾ ਪ੍ਰੇਮ ਕਾ ਮਤ ਤੋੜੋ ਚਿਟਕਾਏ, ਟੂਟੇ ਤੋਂ ਫਿਰ ਨਾ ਜੁੜੇ, ਜੁੜੇ ਤੋਂ ਗਾਂਠ ਪੜ ਜਾਏ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।